ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਰ 'ਚ ਲਿਜਾਂਦੇ ਨਸ਼ੀਲੀਆਂ ਗੋਲੀਆਂ, ਨਕਦੀ ਅਤੇ ਇੱਕ ਵਿਅਕਤੀ ਨੂੰ ਨਾਜਾਇਜ਼ ਅਸਲੇ ਸਮੇਤ ਨਾਕਾਬੰਦੀ ਦੌਰਾਨ ਕਾਬੂ ਕਰਨ 'ਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਇਸ ਵੱਡੀ ਸਫਲਤਾ ਦਾ ਖੁਲਾਸਾ ਕਰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਮੈਡਮ ਅਮਨੀਤ ਕੌਂਡਲ ਨੇ ਪਿੰਡ ਮਹਾਦੀਆਂ ਦੀ ਪੁਲਿਸ ਲਾਈਨ 'ਚ ਪੱਤਰਕਾਰਾਂ ਦੀ ਇੱਕ ਕਾਨਫਰੰਸ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਖਿਲਾਫ ਵੱਡੀ ਮੁਹਿੰਮ ਦੇ ਤਹਿਤ ਦਿੱਤੇ ਦਿਸ਼ਾ ਨਿਰਦੇਸ਼ ਤੇ ਥਾਣਾ ਮੁੱਲਾਂਪੁਰ ਦੇ ਇੰਸਪੈਕਟਰ ਭਗਵੰਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਲੁਧਿਆਣਾ ਰਾਜਪੁਰਾ ਰੋਡ ਤੇ ਲਗਾਏ ਨਾਕੇ ਦੌਰਾਨ ਤਿੰਨ ਵਿਅਕਤੀਆਂ ਨੂੰ ਸਵਿਫਟ ਕਾਰ 'ਚ ਉੱਨੀ ਪੰਜ ਸੌ ਨਸ਼ੀਲੀਆਂ ਗੋਲੀਆਂ ਅਤੇ ਅੱਸੀ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤੀ ਹੈ। ਇਸੇ ਤਰ੍ਹਾਂ ਸੀ ਆਈ ਸਟਾਫ ਸਰਹਿੰਦ ਦੇ ਇੰਚਾਰਜ ਇੰਸਪੈਕਟਰ ਰਾਜਪਾਲ ਸਿੰਘ ਨੇ ਇੱਕ ਵਿਅਕਤੀ ਨੂੰ ਪਿੰਡ ਦਮਹੜੀ ਲਾਗੇ ਸ਼ੱਕੀ ਪੁਰਸ਼ ਦੀ ਚੈਕਿੰਗ ਲਈ ਲਗਾਏ ਨਾਕੇ ਤੇ ਇੱਕ ਵਿਅਕਤੀ ਨੂੰ ਇੱਕ ਨਾਜਾਇਜ਼ ਰਿਵਾਲਵਰ, ਦੇਸੀ ਬੱਤੀ ਬੋਰ ਤੇ ਤਿੰਨ ਜਿੰਦਾ ਕਾਰਤੂਸ ਸਮੇਤ ਕਾਬੂ ਕੀਤਾ ਹੈ। ਉਕਤ ਦੋਸ਼ੀਆਂ ਖਿਲਾਫ ਵੱਖ-ਵੱਖ ਥਾਣਿਆਂ 'ਚ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਤਾਂ ਜੋ ਹੋਰ ਬਰਾਮਦਗੀ ਹੋ ਸਕੇ। ਇਸ ਤੋਂ ਇਲਾਵਾ ਸਹਾਇਕ ਥਾਣੇਦਾਰ Gurmeet Singh incharge P O staff Fatehgarh Sahib ਸਮੇਤ ਪੁਲਿਸ ਪਾਰਟੀ ਵੱਲੋਂ ਗੁਰਨਾਮ ਸਿੰਘ ਸਨ of ਜੋਰਾ ਸਿੰਘ ਵਾਸੀ ਮਾਛੀਕੇ ਜ਼ਿਲ੍ਹਾ ਮੋਗਾ ਹਾਲ ਆਬਾਦ ਗੁਰੂ ਨਾਨਕ ਨਗਰ ਮੁਲਤਾਨੀਆ ਰੋਡ ਬਠਿੰਡਾ, ਜੋ ਮੁਕੱਦਮਾ ਨੰਬਰ ਬਾਰਾਂ ਮਿਤੀ ਉੱਨੀ ਇੱਕ ਦੋ ਹਜ਼ਾਰ ਧਾਰਾ ਤਿੰਨ ਸੌ ਉਨਾਸੀ ਆਈ ਪੀ ਸੀ ਥਾਣਾ ਗੋਬਿੰਦਗੜ੍ਹ 'ਚ ਦਰਜ ਹੈ, ਨੂੰ ਗ੍ਰਿਫਤਾਰ ਕੀਤਾ ਹੈ, ਜੋ ਐਸ ਡੀ ਐਮ ਅਮਲੋਹ ਵੱਲੋਂ ਮਿਤੀ ਅੱਠ ਇੱਕ ਦੋ ਹਜ਼ਾਰ ਦੋ ਨੂੰ ਭਗੌੜਾ ਕਰਾਰ ਦਿੱਤਾ ਸੀ। ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਥਾਣੇ ਨੇ ਵੀ ਇੱਕ ਪੀਓ ਫੜਨ 'ਚ ਸਫਲਤਾ ਹਾਸਲ ਕੀਤੀ ਹੈ।
ਅੱਗੇ ਪਿੱਛੇ ਦੋਨੇ ਪਾਸੇ ਆ।
ਆ ਗੱਡੀ ਦਾ ਨੰਬਰ ਨੰਬਰ
ਨੰਬਰ ਛੱਡ ਦੇ ਥੋੜਾ ਜਿਹਾ।
ਸਾਡੀ ਫਤਿਹਗੜ੍ਹ ਸਾਹਿਬ 'ਚ ਨਸ਼ਾ ਨਸ਼ੇ ਦੇ ਖਿਲਾਫ ਤੇ ਭੈੜੇ ਅਨਸਰਾਂ ਦੇ ਖਿਲਾਫ ਡਰਾਈਵ ਚੱਲ ਰਹੀ ਹੈ। ਉਹਦੇ ਅਧੀਨ ਹੀ ਸਾਡੇ ਡੇਲੀ ਬੇਸਿਸ ਤੇ ਨਾਕੇ ਲੱਗਦੇ ਹਰ ਥਾਣੇ ਵਾਈਜ਼। ਇਸੇ ਡਰਾਈਵ 'ਚ ਸਾਡੇ ਅ, ਮੁੱਲੇਪੁਰ ਥਾਣਾ ਦੇ ਐਸਐਚਓ ਇੰਸਪੈਕਟਰ ਭਗਵੰਤ ਸਿੰਘ ਨੇ ਸਰਹੰਦ ਜੀਟੀ ਰੋਡ ਤੇ ਨਾਕਾ ਲਵਾਇਆ ਸੀ। ਉਹਦੇ 'ਚ ਇਹਨਾਂ ਦਾ ਏਐਸਆਈ ਗੁਰਮੀਤ ਕੁਮਾਰ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਕ ਸ਼ੱਕੀ ਗੱਡੀ ਨੂੰ ਰਾਉਂਡ ਅਪ ਕੀਤਾ, ਜਿਹਦੇ ਵਿੱਚ ਤਿੰਨ ਮੁੰਡੇ ਬੈਠੇ ਹੋਏ ਸੀਗੇ, ਇੱਕ ਅਰਾਊਂਡ ਪੰਤਾਲੀ ਇਅਰਸ ਦੀ ਉਮਰ ਦਾ ਤੇ ਦੋ ਛੋਟੇ ਸੀਗੇ। ਤੇ ਉਹਦੇ 'ਚ ਅ, ਕਾਫੀ ਲੱਗ ਰਿਹਾ ਸੀ ਕਿ ਸ਼ੱਕੀ ਸਮਾਨ ਹੈ ਗੱਡੀ 'ਚ, ਤੇ ਉਹਨੇ ਆਪਣੇ ਐਸਐਚਓ ਨੂੰ ਇਨਫੋਰਮ ਕੀਤਾ, ਜਿਨ੍ਹਾਂ ਨੇ ਆਪਣੇ ਹਲਕੇ ਦੇ ਡੀਐਸਪੀ ਰਮਿੰਦਰ ਕਾਲੋ ਨਾਲ ਮੌਕੇ ਤੇ ਪਹੁੰਚ ਕੇ ਉਹਨਾਂ ਦੀ ਪੁੱਛਗਿੱਛ ਕੀਤੀ। ਅ, ਉਹਦੇ ਬਾਅਦ ਤਲਾਸ਼ੀ 'ਚ ਗੱਡੀ 'ਚ ਅਰਾਊਂਡ ਉੱਨੀ ਹਜ਼ਾਰ ਪੰਜ ਸੌ ਨਸ਼ੀਲੀ ਗੋਲੀਆਂ ਤੇ ਅੱਸੀ ਹਜ਼ਾਰ ਡਰੱਗ ਮਨੀ ਕੈਸ਼ ਮੌਕੇ ਤੇ ਬਰਾਮਦ ਕੀਤਾ, ਜਿਹਦੇ ਬਾਅਦ ਉਹਨਾਂ ਦੀ ਗੱਡੀ ਨੂੰ ਵੀ ਕਬਜ਼ੇ 'ਚ ਲੈ ਕੇ ਐਨਡੀਪੀਐਸ ਦਾ ਪਰਚਾ ਪੁਲਿਸ ਥਾਣੇ ਮੁੱਲੇਪੁਰ 'ਚ ਦਰਜ ਕੀਤਾ ਗਿਆ ਹੈ। ਉਹਦੇ 'ਚ ਪੁੱਛਗਿੱਛ 'ਚ ਇਹ ਵੀ ਪਤਾ ਲੱਗਿਆ ਕਿ ਇਹਨਾਂ ਦਾ ਜਿਹੜਾ ਗੱਡੀ ਚਲਾ ਰਿਹਾ ਸੀ ਰਜਿੰਦਰ ਸਿੰਘ, ਉਹਨੇ ਆਲਰੇਡੀ ਉਹਦੇ ਤੇ ਇੱਕ ਪਰਚਾ ਫਿਲੌਰ ਥਾਣੇ 'ਚ ਵੀ ਨਸ਼ੀਲੀਆਂ ਸੌ ਸ਼ੀਸ਼ੀਆਂ ਨਸ਼ੀਲੀ ਰੈਕਸਕੌਫ ਦੀ ਆਲਰੇਡੀ ਲੌਜਡ ਹੈ। ਇਸ ਤੋਂ ਇਲਾਵਾ ਸਾਡੀ ਜਿਹੜੀ ਸੀਆਈਏ ਦੇ ਇੰਚਾਰਜ ਹੈ ਰਾਜਪਾਲ, ਉਹਨਾਂ ਦੀ ਟੀਮ ਨੇ ਬੱਸੀ ਪਠਾਣਾ ਏਰੀਆ ਦੇ ਪਿੰਡ ਜਮ ਦਮਹੇੜੀ 'ਚ ਨਾਕਾ ਲਾਇਆ ਹੋਇਆ ਸੀ, ਜਿਹਦੇ 'ਚ ਇੱਕ ਸ਼ੱਕੀ ਵਿਅਕਤੀ ਸੁਖਦੀਪ ਸਿੰਘ ਉਰਫ ਸੁੱਖਾ ਨੂੰ, ਜਿਹੜਾ ਪੈਦਲ ਜਾ ਰਿਹਾ ਸੀ, ਡਿ- ਨਾਕੇ ਤੇ ਉਹਨੂੰ ਕਾਬੂ ਕੀਤਾ ਤੇ ਉਹਦੀ ਅ, ਤਲਾਸ਼ੀ 'ਚ ਇੱਕ ਦੇਸੀ ਨਜਾਇਜ਼ ਦੇਸੀ ਰਿਵਾਲਵਰ ਬੱਤੀ ਬੋਰ ਸਮੇਤ ਤਿੰਨ ਲਾਈਵ ਰਾਉਂਡ ਬਰਾਮਦ ਹੋਈ ਹੈ। ਤੇ ਇਹਦੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਆਲਰੇਡੀ ਇਹਦੇ ਤੇ ਪੰਜ ਪਰਚੇ ਬੱਸੀ ਪਠਾਣਾ ਥਾਣੇ 'ਚ ਦਰਜ ਹੈ, ਜਿਨ੍ਹਾਂ 'ਚੋਂ ਚਾਰ ਲੜਾਈ ਝਗੜੇ ਦੇ ਹੈਗੇ ਤੇ ਇੱਕ ਮੁਕੱਦਮਾ ਆਲਰੇਡੀ ਨਜਾਇਜ਼ ਅਸਲੇ ਦਾ ਪਹਿਲਾਂ ਵੀ ਦਰਜ ਸੀਗਾ। ਇਸ ਤੋਂ ਇਲਾਵਾ ਅਸੀਂ ਦੋ ਪੀਓ ਵੀ ਫੜੇ, ਇੱਕ ਫਤਿਹਗੜ੍ਹ ਸਾਹਿਬ ਥਾਣੇ ਦੇ ਐਸਐਚਓ ਨੇ ਤੇ ਦੂਜਾ ਮੰਡੀ ਗੋਬਿੰਦਗੜ੍ਹ 'ਚ ਫੜਿਆ ਗਿਆ।